ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਆ ਵੈਸੇ ਤਾਂ ਵੀਡੀਓ ਪਹਿਲਾਂ ਪਾਈ ਹੋਈ ਹੈ, ਮੈਂ ਅੱਜ ਥੋੜ੍ਹਾ ਜਿਹਾ ਬੋਲ ਕੇ ਦੱਸ ਦਈਏ। ਇਹ ਨੇਫੇ ਵਾਲੀ ਚਿੜੀ ਹੈ ਵੀ ਆਮ ਪਤਾ ਨਹੀਂ ਹੁਣ ਉੱਧਰ ਆਮ ਕੀ ਕਹਿੰਦੇ ਆ ਲੋਕ ਇਹਨੂੰ, ਪਰ ਆਪਣੇ ਤਾਂ ਪੰਜਾਬ 'ਚ ਚਿੜੀ ਕਹਿੰਦੇ ਆ। ਇਹਨੂੰ ਵੀ ਇੰਚ ਡੇਢ ਇੰਚ ਦਾ ਫਾਸਲਾ ਰੱਖ ਲੈਣਾ ਇਸ ਤਰ੍ਹਾਂ। ਆਹ ਦੇਖੋ ਜੀ, ਇਹਨੂੰ ਐ ਫੋਲਡ ਕਰਨਾ। ਆਹ ਦੇਖੋ ਜੀ, ਇਹਨੂੰ ਵੀ ਸਿਉਣ ਮਾਰ ਲਈ ਆ, ਪੱਕੀ ਵੀ ਕਰਤੀ ਆ ਡਬਲ ਸਿਉਣ ਮਾਰ ਕੇ। ਹੁਣ ਇਹਨੂੰ ਇਸ ਤਰ੍ਹਾਂ ਐ ਫੋਲਡ ਕਰ ਦੇਣਾ, ਕਿਉਂ ਕਈ ਵਾਰੀ ਹੁਣ ਕੱਪੜੇ ਆਮ ਹੀ ਇਸ ਤਰ੍ਹਾਂ ਆਉਂਦੇ ਵੀ ਧਾਗੇ ਨਿਕਲਦੇ ਰਹਿੰਦੇ, ਫਿਰ ਵਿੱਚੋਂ ਇਹ ਜਿਹੜੀ ਨਿਕਲ ਜਾਂਦੀ, ਉਧੜ ਜਾਂਦੀ ਹੈ। ਇਸ ਕਰਕੇ ਆਹ ਚੀਜ਼ ਤਰੀਕਾ ਬਹੁਤ ਵਧੀਆ ਹੈਗਾ। ਹਾਂਜੀ, ਜੇ ਮੇਰਾ ਤਰੀਕਾ ਦੱਸਣ ਦਾ ਪਸੰਦ ਆਵੇ ਤਾਂ ਲਾਇਕ, ਸ਼ੇਅਰ, ਕਮੈਂਟ, ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ ਜੀ ਤੁਹਾਡਾ।